ਸਭ ਤੋਂ ਵੱਡਾ ਸ਼ਾਪਿੰਗ ਮਾਲ ਨਾਰਥ ਇੰਡੀਆ ਦਾ ਲੈ ਕੇ ਆ ਰਹੇ ਹਾਂ, ਪੰਜਾਹ ਲੱਖ foot square foot area, C P sixty-seven on the top malls here, then Homeland Regalia, Homeland Global Park. ਇੱਥੋਂ ਥੋੜਾ ਹੁਣ ਬਾਹਰ ਵੀ ਐਕਸਪੈਂਸ਼ਨ ਕਰ ਰਹੇ ਹਾਂ। ਪੰਜਾਬ ਨੇ ਬਹੁਤ ਕੁਝ ਸਾਨੂੰ ਸਪੋਰਟ ਕੀਤੀ ਹੈ, ਹੁਣ ਅੱਗੇ ਅੱਗੇ ਗੋਆ ਵੀ ਐਕਸਪੈਂਡ ਕਰ ਰਹੇ, ਹਿਮਾਚਲ ਵੀ ਐਕਸਪੈਂਡ ਕਰ ਰਹੇ ਹਾਂ। ਮੋਹਾਲੀ ਦੇ ਨਾਲ ਨਾਲ ਥੋੜਾ ਜਿਹਾ ਜਿਵੇਂ ਲੁਧਿਆਣੇ is a very good market, ਬਹੁਤ ਪੈਸਾ ਹੈ ਲੁਧਿਆਣੇ ਲੋਕਾਂ ਕੋਲ, ਲੋਕਾਂ ਕੋਲ ਅੱਛੀ ਆਪਸ਼ਨਸ ਨਹੀਂ ਹੈ ਉੱਥੇ ਫਲੈਟ ਫਲੂਟ ਦੇ ਕਲਚਰ ਦੀ, ਤੇ ਅਸੀਂ ਉਹ ਡਰਾਈਵ ਕਰ ਰਹੇ ਹਾਂ।
ਹੂੰ ਜੀ ਜੀ।
ਹੁਣ ਲੁਧਿਆਣੇ ਐਂਟਰ ਕਰਾਂਗੇ। ਅੰਮ੍ਰਿਤਸਰ again a very big N R I belt. ਸਾਡਾ ਮਨ ਹੈ ਜਿਹੜੇ ਪੰਜਾਬੀ ਜਿਹੜੇ ਬਾਹਰ ਬੈਠੇ ਨੇ, ਉਹਨਾਂ ਲਈ ਕੁਝ ਇੱਥੇ ਜਦੋਂ ਵੀ ਸਾਲ ਚੋਂ ਇੱਕ ਮਹੀਨੇ, ਦੋ ਮਹੀਨੇ ਆਏ, ਉਹਨਾਂ ਲਈ ਕੋਈ ਚੀਜ਼, ਸਰਵਿਸ ਅਪਾਰਟਮੈਂਟਸ ਵਗੈਰਾ ਕੁਝ ਕ੍ਰੀਏਟ ਕਰੀਏ ਅੰਮ੍ਰਿਤਸਰ। ਤੇ ਧੀਰੇ ਧੀਰੇ ਸਾਡਾ ਮਨ ਹੈ ਕਿ ਪੂਰੇ ਪੰਜਾਬ ਨੂੰ ਅਸੀਂ ਇੱਕ ਇੱਕ ਟੈਰੀਟਰੀ ਜ਼ਰੂਰ ਐਂਟਰ ਕਰਾਂਗੇ ਪੰਜਾਬ 'ਚ।
ਬਿਲਡੈਕਸ ਪੰਜਾਬ ਦਾ ਇਹ ਮੰਚ, ਜਿੱਥੇ ਵੱਖ-ਵੱਖ ਅੱਜ ਬਿਜ਼ਨਸਮੈਨਸ, ਵੱਖ-ਵੱਖ ਉਹ ਪਰਸਨੈਲਿਟੀਜ਼ ਜਿਨ੍ਹਾਂ ਨੇ ਵਪਾਰ ਯਾਨੀ ਕਿ ਬਿਜ਼ਨਸ ਦੀ ਦੁਨੀਆ ਦੇ ਵੱਡਾ ਨਾਮ ਕਮਾਇਆ, ਤਾਂ ਅਜਿਹੀਆਂ ਸ਼ਖਸੀਅਤਾਂ ਸਾਡੇ ਨਾਲ ਨੇ ਔਰ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਆਲ ਗੁੱਡ ਜੀ, thank you. ਇੰਨੇ ਵੱਡੇ ਅੱਜ ਵੈਰੀ ਨਿਊ ਇਨੀਸ਼ੀਏਟਿਵ, ਅੱਜ ਤੱਕ ਇਸ ਤੋਂ ਪਹਿਲਾਂ ਸਿਰਫ ਚੈਰਿਟੀ ਦੀ ਜ਼ਿਆਦਾ ਆਰਗੇਨਾਈਜੇਸ਼ਨ ਵਗੈਰਾ ਹੋਈ ਹੈ, ਪਰ this platform is something new wherein charity ਦੇ ਨਾਲ ਨਾਲ they are also one of the driving force ਕਿ ਬੰਦੇ ਨੂੰ ਪੈਸੇ ਦੇਣ ਦੇ ਨਾਲ ਉਹਨੂੰ ਕੰਮ ਤੇ ਵੀ ਕਿਵੇਂ ਲਾਉਣਾ ਹੈ।
ਹਾਂ ਬਿਲਕੁਲ।
That is very important. ਬਹੁਤ ਘੱਟ ਇਨੀਸ਼ੀਏਟਿਵ ਹੈ ਜੇ ਪੰਜਾਬ 'ਚ, ਸਪੈਸ਼ਲੀ ਪੂਰੀ ਕਮਿਊਨਿਟੀ ਇਕੱਠੀ ਹੋਈ ਹੈ ਅੱਜ।
ਅ, ਬਿਲਕੁਲ ਸਰ, ਮੈਂ ਉਸ ਤੋਂ ਪਹਿਲਾਂ ਅ, ਇੱਕ ਵਾਰ ਰਿਕੁਐਸਟ ਕਰਾਂਗਾ ਵੀ ਤੁਸੀਂ ਥੋੜਾ ਜਿਹਾ ਡਿਟੇਲਡ ਆਪਣੇ ਬਾਰੇ ਔਰ ਆਪਣੀ ਕੰਪਨੀ ਬਾਰੇ ਦੱਸੋ।
ਆਮ ਸੌਰੀ, ਮੈਂ ਉਮੰਗ ਜਿੰਦਲ, ਮੈਂ Homeland ਗਰੁੱਪ ਤੋਂ ਹਾਂ। ਅਸੀਂ ਰੀਅਲ ਏਸਟੇਟ ਦਾ ਕੰਮ ਕਰਦੇ ਨੇ ਐਂਡ we basically ਮੈਂ ਇੱਕ ਪੰਜਾਬ ਦਾ ਪ੍ਰੋਡਕਟ ਹੈ। Homeland is a is a product of Punjab today. ਅਸੀਂ ਆਲਰੇਡੀ ਡਿਲੀਵਰ ਕੀਤੇ ਹੈ project like Homeland Heights, C P sixty-seven on the top malls here, then Homeland Regalia, Homeland Global Park. ਇੱਥੋਂ ਥੋੜਾ ਹੁਣ ਬਾਹਰ ਵੀ ਐਕਸਪੈਂਸ਼ਨ ਕਰ ਰਹੇ ਹਾਂ। ਪੰਜਾਬ ਨੇ ਬਹੁਤ ਕੁਝ ਸਾਨੂੰ ਸਪੋਰਟ ਕੀਤੀ ਹੈ, ਹੁਣ ਅੱਗੇ ਅੱਗੇ ਗੋਆ ਵੀ ਐਕਸਪੈਂਡ ਕਰ ਰਹੇ, ਹਿਮਾਚਲ ਵੀ ਐਕਸਪੈਂਡ ਕਰ ਰਹੇ ਹਾਂ। ਯੈਸ।
ਅ, ਭਾਜੀ, ਜਿਸ ਤਰ੍ਹਾਂ Homeland ਇੱਕ ਵੱਖਰੀ ਚੀਜ਼ ਤੁਸੀਂ ਲੈ ਕੇ ਆਏ ਸੀ ਪੰਜਾਬ 'ਚ, ਇੱਕ ਅ, ਮਤਲਬ ਉਹਨਾਂ ਦੇ ਰਹਿਣ ਲਈ ਜਿਨ੍ਹਾਂ ਦੇ ਬਹੁਤ ਵੱਡੇ ਵੱਡੇ ਨਾਮ ਸੀ, ਪਰ Homeland ਉਸ ਤੋਂ ਬਾਅਦ ਜਿਵੇਂ ਸੀ ਪੀ ਸਤਰਵੰਜਾ ਕਹਿ ਰਹੇ ਹੋ, ਔਰ ਤੁਸੀਂ ਅਜਿਹੇ ਪ੍ਰੋਡਕਟ ਹੋਰ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਲੈ ਕੇ ਆ ਰਹੇ ਹੋ?
ਅਸੀਂ ਹੁਣ ਮੋਹਾਲੀ ਦੇ ਨਾਲ ਨਾਲ ਥੋੜਾ ਜਿਹਾ ਜਿਵੇਂ ਲੁਧਿਆਣੇ is a very good market, ਬਹੁਤ ਪੈਸਾ ਹੈ ਲੁਧਿਆਣੇ ਲੋਕਾਂ ਕੋਲ, ਲੋਕਾਂ ਕੋਲ ਅੱਛੀ ਆਪਸ਼ਨਸ ਨਹੀਂ ਹੈ ਉੱਥੇ ਫਲੈਟ ਫਲੂਟ ਦੇ ਕਲਚਰ ਦੀ, ਤੇ ਅਸੀਂ ਉਹ ਡਰਾਈਵ ਕਰ ਰਹੇ ਹਾਂ।
ਹੂੰ ਜੀ ਜੀ।
ਹੁਣ ਲੁਧਿਆਣੇ ਐਂਟਰ ਕਰਾਂਗੇ। ਅੰਮ੍ਰਿਤਸਰ again a very big N R I belt. ਸਾਡਾ ਮਨ ਹੈ ਜਿਹੜੇ ਪੰਜਾਬੀ ਜਿਹੜੇ ਬਾਹਰ ਬੈਠੇ ਨੇ, ਉਹਨਾਂ ਲਈ ਕੁਝ ਇੱਥੇ ਜਦੋਂ ਵੀ ਸਾਲ ਚੋਂ ਇੱਕ ਮਹੀਨੇ, ਦੋ ਮਹੀਨੇ ਆਏ, ਉਹਨਾਂ ਲਈ ਕੋਈ ਚੀਜ਼, ਸਰਵਿਸ ਅਪਾਰਟਮੈਂਟਸ ਵਗੈਰਾ ਕੁਝ ਕ੍ਰੀਏਟ ਕਰੀਏ ਅੰਮ੍ਰਿਤਸਰ। ਤੇ ਧੀਰੇ ਧੀਰੇ ਸਾਡਾ ਮਨ ਹੈ ਕਿ ਪੂਰੇ ਪੰਜਾਬ ਨੂੰ ਅਸੀਂ ਇੱਕ ਇੱਕ ਟੈਰੀਟਰੀ ਜ਼ਰੂਰ ਐਂਟਰ ਕਰਾਂਗੇ ਪੰਜਾਬ 'ਚ।
ਅ, ਜਿੰਦਲ ਸਾਹਿਬ, ਜਿਵੇਂ ਤੁਸੀਂ ਕਿਹਾ ਵੀ ਵਾਕਈ ਜਦੋਂ ਪੰਜਾਬੀ ਕੋਈ ਬਾਹਰੋਂ ਆਉਂਦਾ ਹੈ ਜਾਂ ਪੰਜਾਬੀਆਂ ਲਈ ਕਈ ਵਾਰ ਵੱਡੀ ਕਈ ਕਹਿ ਲਈਏ ਵੀ ਪਿਆਰੀ ਜਿਹੀ ਆਪਸ਼ਨਸ ਨਹੀਂ ਹੈਗੀਆਂ। ਔਰ ਜੇ ਮੈਂ ਨਾ ਥੋੜ੍ਹੀ ਜਿਹੀ ਹੋਰ ਬੈਲਟਸ ਦੀ ਗੱਲ ਕਰਾਂ, ਜਿਵੇਂ ਪਟਿਆਲਾ ਤੋਂ ਆਪਾਂ ਪਾਤੜਾਂ ਨੂੰ ਜਾਈਏ ਜਾਂ ਪਟਿਆਲਾ ਤੋਂ ਆਪਾਂ ਭਵਾਨੀਗੜ੍ਹ ਨੂੰ ਜਾਈਏ, ਬਹੁਤ ਲੋਕ ਰਿਚ ਨੇ, ਬਟ ਇਹ ਜਿਹੀਆਂ ਲੋਕਾਂ ਕੋਲ ਓਪਰਚੁਨਿਟੀਜ਼ ਨਹੀਂ ਹੈਗੀਆਂ, ਅਜਿਹੀਆਂ ਅ, ਜਗ੍ਹਾ ਨਹੀਂ ਹੈਗੀਆਂ ਲੋਕਾਂ ਕੋਲ ਜਿੱਥੇ ਘੁੰਮਣ ਜਾ ਸਕਣ ਜਾਂ ਜਿੱਥੇ ਵਧੀਆ ਰਿਹਾਇਸ਼ ਕਰ ਸਕਣ।
ਇਹ ਓਪਰਚੁਨਿਟੀਜ਼ ਦੇਖੋ ਟਾਈਮ ਨਾਲ ਹੀ ਕ੍ਰੀਏਟ ਹੁੰਦੀ ਹੈ। ਅੱਜ ਜਸਟ because ਦੇਖੋ ਏਅਰਪੋਰਟ ਦੇ ਆਉਣ ਨਾਲ ਮੋਹਾਲੀ 'ਚ ਇੰਨੀ ਅੱਛੀ ਯੂਨੀਵਰਸਿਟੀਜ਼ ਹੋਣ ਦੇ ਨਾਲ, ਅੱਛੇ ਹਸਪੀਟਲ ਦੇ ਹੋਣ ਦੇ ਨਾਲ, ਉਹ ਪੰਜਾਬ ਦੀ ਸੰਗਰੂਰ ਦੀ ਗੱਲ ਕਰੋ ਜਾਂ ਜਿ- ਜਿਹੜੀ ਬੈਲਟ ਤੁਸੀਂ ਗੱਲ ਕਰ ਰਹੇ ਹੋ, ਐਵਰੀਵਨ ਟੁਡੇ ਦੇ ਇਹ ਸਾਰੇ ਜਾਂਦੇ ਚੰਡੀਗੜ੍ਹ ਦੇ ਨੇੜੇ ਆਈ ਹੈ।
ਜੀ।
ਚੰਡੀਗੜ੍ਹ ਦੇ ਨੀਅਰੈਸਟ ਡੈਸਟੀਨੇਸ਼ਨ ਕੀ ਹੈ? ਜ਼ੀਰਕਪੁਰ ਹੋ ਜਾਊਗਾ, ਮੋਹਾਲੀ ਹੋ ਜਾਊਗਾ, ਮੁੱਲਾਪੁਰ ਹੋ ਜਾਊਗਾ ਜਾਂ ਪੰਚਕੂਲਾ ਹੋ ਜਾਊਗਾ, ਹਰਿਆਣਾ ਦੀ ਬੈਲਟ ਹੈ। ਤੇ ਬਹੁਤ ਚੰਗੀ ਮੂਵਮੈਂਟ ਹੋ ਰਹੀ ਹੈ, which is really aspiring inspiring all our all the real estate fraternity a lot.
Jindal ਸਾਹਿਬ, ਨਵੇਂ ਪ੍ਰੋਡਕਟ ਪੰਜਾਬ ਲਈ?
ਹਾਂ, ਕੁਝ ਸਭ ਤੋਂ ਵੱਡਾ ਸ਼ਾਪਿੰਗ ਮਾਲ ਨਾਰਥ ਇੰਡੀਆ ਦਾ ਲੈ ਕੇ ਆ ਰਹੇ ਹਾਂ, ਪੰਜਾਹ ਲੱਖ ਫੁੱਟ ਸਕੁਅਰ ਫੁੱਟ ਏਰੀਆ, ਸਭ ਤੋਂ ਵੱਡਾ ਅਰੀਨਾ। ਜਿੰਨੇ ਵੀ ਲਾਈਵ ਪਰਫਾਰਮੈਂਸਸ ਵਗੈਰਾ ਹੈ, ਅੱਜ ਤੱਕ ਦੁਬਈ ਗਏ ਹਾਂ ਆਪਾਂ, ਕੋਕਾ ਕੋਲਾ ਅਰੀਨਾ ਗਏ ਹਾਂ, ਕੈਨੇਡਾ, ਦੁਨੀਆ ਭਰ ਦੇ ਅਰੀਨਾਜ਼ ਹੈ। ਜਿਵੇਂ ਦਿਲਜੀਤ ਦਾ ਕੋਈ ਇਵੈਂਟ ਹੈ ਜਾਂ ਕਰਨ ਔਜਲਾ ਦਾ ਕੋਈ ਇਵੈਂਟ ਹੈ, ਅੱਜ ਤੱਕ ਇੱਥੇ ਪਰੇਡ ਗਰਾਊਂਡ 'ਚ ਹੁੰਦਾ ਰਿਹਾ। Now we are coming up with the largest arena that can accommodate up to thirty-five forty thousand people at one go in our new project on the airport road called Homeland Global Park.
ਬਹੁਤ ਬਹੁਤ ਸਰ ਅ, ਧੰਨਵਾਦ, ਸ਼ੁਕਰੀਆ ਅੱਜ ਦੇ ਇਸ ਪ੍ਰੋਗਰਾਮ ਨਾਲ ਜੁੜਨ ਦੇ ਲਈ, ਬਿਲਡੈਕਸ ਪੰਜਾਬ ਦੇ ਲਈ। ਔਰ ਅ, ਜਿਵੇਂ ਸਰ ਨੇ ਸਾਨੂੰ ਐਪਰੀਸ਼ੀਏਟ ਕੀਤਾ, ਔਰ ਜੇ ਅਜਿਹੀਆਂ ਸ਼ਖਸੀਅਤਾਂ ਸਾਨੂੰ ਐਪਰੀਸ਼ੀਏਟ ਕਰਨਗੀਆਂ ਤੇ ਅਸੀਂ ਬਹੁਤ ਜਲਦ ਬਿਲਡੈਕਸ ਪੰਜਾਬ ਨੂੰ ਬਿਲਡੈਕਸ ਇੰਡੀਆ ਲੈ ਕੇ ਹਾਜ਼ਰ ਹੋਵਾਂਗੇ।